ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਪਰਿਵਾਰਕ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਮੇਰੀ ਅੱਜ ਦੀ ਪਰਿਵਾਰਕ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਹਾਂਜੀ, ਸ਼ੁਰੂ ਕਰਦੇ ਹਾਂ ਫਿਰ ਆਪਾਂ ਕਹਾਣੀ। ਗੁਰਬਖਸ਼ ਸਿੰਘ ਅੱਜ ਬੜੀ ਖੁਸ਼ੀ-ਖੁਸ਼ੀ ਮਠਿਆਈ ਵੰਡ ਰਿਹਾ ਸੀ। ਲੋਕਾਂ ਨੇ ਉਸ ਨੂੰ ਪੁੱਛਿਆ, ਇਹ ਕਿਸ ਖੁਸ਼ੀ ਵਿੱਚ ਮਠਿਆਈ ਵੰਡ ਰਿਹਾ? ਉਸ ਨੇ ਦੱਸਿਆ ਕਿ ਅੱਜ ਮੇਰੇ ਘਰ ਦੋ ਪੁੱਤਰਾਂ ਮਗਰੋਂ ਧੀ ਨੇ ਜਨਮ ਲਿਆ। ਲੋਕ ਉਸ ਨੂੰ ਵਧਾਈਆਂ ਦੇਣ ਲੱਗੇ। ਉਹ ਬਹੁਤ ਖੁਸ਼ ਸੀ। ਉਸ ਦੇ ਵੱਡੇ ਦੋ ਮੁੰਡੇ ਸੀ। ਵੱਡਾ ਮੁੰਡਾ 9 ਕੁ ਸਾਲ ਦਾ ਸੀ ਤੇ ਛੋਟਾ 5 ਕੁ ਸਾਲ ਦਾ ਸੀ। ਉਸ ਦੇ ਮੁੰਡਿਆਂ ਨੂੰ ਵੀ ਬੜਾ ਚਾਅ ਚੜ੍ਹਿਆ ਹੋਇਆ ਸੀ ਕਿ ਸਾਡੇ ਘਰ ਨਿੱਕੀ ਜਿਹੀ ਗੁੜੀਆ ਆਈ ਹੈ। ਗੁਰਬਖਸ਼ ਸਿੰਘ ਦੇ ਘਰ ਵਾਲੀ ਅਮਰਜੀਤ ਨੇ ਆਪਣੇ ਨਿੱਕੇ ਮੁੰਡੇ ਨੂੰ ਪੁੱਛਿਆ ਕਿ ਦੱਸ ਪੁੱਤ, ਭੈਣ ਦਾ ਨਾਂ ਕੀ ਰੱਖਣਾ ਹੈ? ਉਹ ਕਹਿਣ ਲੱਗਾ, ਮੰਮੀ, ਮੈਂ ਇਹਦਾ ਨਾਂ ਪ੍ਰੀਤਪਾਲ ਰੱਖਾਂਗਾ। ਸਾਰਿਆਂ ਨੂੰ ਨਾਮ ਬੜਾ ਸੋਹਣਾ ਲੱਗਿਆ। ਕੁੜੀ ਦਾ ਨਾਮ ਪ੍ਰੀਤਪਾਲ ਰੱਖ ਦਿੱਤਾ। ਵੱਡਾ ਮੁੰਡਾ ਗੁਰਜਿੰਦਰ ਸਾਰਾ ਦਿਨ ਆਪਣੀ ਭੈਣ ਨੂੰ ਗੋਦੀ 'ਚੋਂ ਨਾ ਉਤਾਰਦਾ ਤੇ ਕਦੇ ਛੋਟਾ ਮੁੰਡਾ ਉਸ ਨੂੰ ਮੰਜੇ ਉੱਪਰ ਲੈ ਕੇ ਚੁੱਕ ਕੇ ਬੈਠ ਜਾਂਦਾ। ਭਰਾ ਆਪਣੀ ਭੈਣ ਨੂੰ ਬੜਾ ਪਿਆਰ ਕਰਦੇ ਸੀ। ਗੁਰਬਖਸ਼ ਸਿੰਘ ਨੇ ਆਪਣੇ ਤਿੰਨਾਂ ਬੱਚਿਆਂ ਨੂੰ ਅੰਗਰੇਜ਼ੀ ਸਕੂਲ ਵਿੱਚ ਪੜ੍ਹਨ ਪਾ ਤਾ। ਸਾਰੇ ਪ੍ਰੀਤਪਾਲ ਨੂੰ ਪ੍ਰੀਤ ਕਹਿ ਕੇ ਬੁਲਾਉਂਦੇ। ਪ੍ਰੀਤ ਸੋਹਣੀ ਵੀ ਰੱਜ ਕੇ ਸੀ। ਉਹਨਾਂ ਦੋਨਾਂ ਭਰਾਵਾਂ ਤੋਂ ਕਿਤੇ ਜ਼ਿਆਦਾ ਸੋਹਣੀ ਸੀ। ਗੁਰਬਖਸ਼ ਸਿੰਘ ਖੇਤੋਂ ਆ ਕੇ ਆਪਣੀ ਧੀ ਨਾਲ ਰੋਟੀ ਖਾਂਦਾ। ਉਸ ਦੀ ਸਾਰੇ ਦਿਨ ਦੀ ਥਕਾਨ ਦੂਰ ਹੋ ਜਾਂਦੀ। ਬੱਚੇ ਵੱਡੇ ਹੁੰਦੇ ਗਏ। ਜਦੋਂ ਉਹ ਸਕੂਲੋਂ ਆਉਂਦੇ ਤਾਂ ਗੁਰਬਖਸ਼ ਸਿੰਘ ਮੁੰਡਿਆਂ ਨੂੰ ਖੇਤਾਂ ਵਿੱਚ ਕੰਮ ਵਿੱਚ ਆਪਣਾ ਹੱਥ ਵਟਾਉਣ ਲੈ ਜਾਂਦਾ। ਪ੍ਰੀਤ ਦੀ ਮਾਂ ਪ੍ਰੀਤ ਨੂੰ ਚੁੱਲ੍ਹੇ ਚੌਂਕੇ ਦਾ ਕੰਮ ਸਿਖਾਉਂਦੀ। ਪ੍ਰੀਤ ਵੀ ਆਪਣੀ ਮੰਮੀ ਨਾਲ ਘਰ ਦਾ ਕੰਮ ਕਰਵਾਉਣ ਲੱਗ ਪਈ ਸੀ। ਪ੍ਰੀਤ ਸਾਰਾ ਦਿਨ ਨਿੱਕੀਆਂ ਨਿੱਕੀਆਂ ਗੱਲਾਂ ਕਰਦੀ ਰਹਿੰਦੀ ਤਾਂ ਸਾਰਿਆਂ ਨੂੰ ਬੜਾ ਚੰਗਾ ਲੱਗਦਾ। ਦੋਵੇਂ ਮੁੰਡੇ ਵੱਡੇ ਹੋ ਕੇ ਕਾਲਜ ਪੜ੍ਹਨ ਲੱਗ ਪਏ ਸੀ। ਪ੍ਰੀਤ ਇਕੱਲੀ ਹੀ ਸਕੂਲ ਜਾਂਦੀ ਸੀ। ਉਸ ਦੇ ਪਿੰਡ 10ਵੀਂ ਤੱਕ ਹੀ ਸਕੂਲ ਸੀ। ਪ੍ਰੀਤ ਹੁਣ ਨਾਲ ਦੇ ਪਿੰਡ ਸਕੂਲ ਜਾਂਦੀ। ਉਸ ਦੀਆਂ ਹੋਰ ਵੀ ਦੋ ਤਿੰਨ ਸਹੇਲੀਆਂ ਉਸ ਦੇ ਨਾਲ ਹੁੰਦੀਆਂ ਸੀ। ਉਹ ਬੱਸ 'ਤੇ ਚੜ੍ਹ ਕੇ ਸਕੂਲ ਜਾਂਦੀਆਂ। ਕਈ ਵਾਰ ਬੱਸ ਦਾ ਟਾਈਮ ਮਿਸ ਹੋ ਜਾਂਦਾ ਤਾਂ ਉਹਦੀ ਮਾਂ ਬੂਹੇ ਅੱਗੇ ਖਲੋਤੀ ਉਹਦਾ ਰਾਹ ਵੇਖ ਰਹੀ ਹੁੰਦੀ ਸੀ। ਉਸ ਦੇ ਚਿਹਰੇ 'ਤੇ ਫਿਕਰ ਦੀਆਂ ਲਕੀਰਾਂ ਸਾਫ਼ ਦਿਖਾਈ ਦਿੰਦੀਆਂ। ਪ੍ਰੀਤ ਦਾ ਡੈਡੀ ਇੱਕ ਦਿਨ ਕਹਿਣ ਲੱਗਾ, ਮੈਂ ਸੋਚ ਰਿਹਾ ਮੈਂ ਪ੍ਰੀਤ ਨੂੰ ਫੋਨ ਲੈ ਦਿੰਦਾ ਹਾਂ। ਜੇ ਕਿਤੇ ਵੇਲਾ ਕੁਵੇਲਾ ਹੁੰਦਾ ਤਾਂ ਘਰੇ ਫੋਨ ਕਰਕੇ ਦੱਸ ਦਿਆ ਕਰੇਗੀ। ਆਪਾਂ ਨੂੰ ਫਿਕਰ ਨਹੀਂ ਰਹਿੰਦਾ। ਫਿਰ ਪ੍ਰੀਤ ਦੀ ਮੰਮੀ ਵੀ ਕਹਿਣ ਲੱਗੀ, ਹਾਂ, ਮੈਨੂੰ ਤੁਹਾਡੀ ਗੱਲ ਬਿਲਕੁਲ ਠੀਕ ਲੱਗਦੀ ਹੈ। ਫੋਨ ਲੈ ਦਿਓ ਕੁੜੀ ਨੂੰ। ਐਵੇਂ ਮੈਨੂੰ ਸਾਰਾ ਦਿਨ ਇਹਦੀ ਫਿਕਰ ਲੱਗੀ ਰਹਿੰਦੀ ਹੈ। ਜੇ ਕਿਤੇ ਮਾੜਾ ਮੋਟਾ ਲੇਟ ਹੋ ਜਾਂਦੀ ਹੈ।
ਇਹ ਸੁਣ ਕੇ ਪ੍ਰੀਤ ਬੜੀ ਖੁਸ਼ ਹੋਈ। ਅਗਲੇ ਦਿਨ ਪ੍ਰੀਤ ਨੇ ਸਕੂਲੋਂ ਛੁੱਟੀ ਲੈ ਲਈ। ਉਸਦਾ ਡੈਡੀ ਉਸਨੂੰ ਫੋਨ ਦਵਾ ਕੇ ਲਿਆਇਆ। ਪਰੰਤੂ ਪ੍ਰੀਤ ਜਿਨ੍ਹਾਂ ਕੁੜੀਆਂ ਨਾਲ ਸਕੂਲ ਜਾਂਦੀ ਸੀ, ਉਹ ਕੁੜੀਆਂ ਦੀ ਸੰਗਤ ਚੰਗੀ ਨਹੀਂ ਸੀ। ਉਹ ਪੜ੍ਹਾਈ ਵੱਲ ਘੱਟ ਧਿਆਨ ਦਿੰਦੀਆਂ ਤੇ ਗੱਲਾਂ ਵੱਲ ਜ਼ਿਆਦਾ ਧਿਆਨ ਕਰਦੀਆਂ ਸੀ। ਪ੍ਰੀਤ ਨੂੰ ਵੀ ਉਹਨਾਂ ਦੀਆਂ ਗੱਲਾਂ ਦਾ ਬੜਾ ਚਸਕਾ ਪੈ ਗਿਆ ਸੀ। ਉਹਨਾਂ ਦੀਆਂ ਗੱਲਾਂ ਉਹ ਬੜੇ ਗੌਰ ਨਾਲ ਸੁਣਦੀ। ਪ੍ਰੀਤ ਸਕੂਲ ਤੋਂ ਵਾਪਸ ਘਰੇ ਜਾਂਦੀ ਤਾਂ ਫੋਨ ਚੁੱਕ ਕੇ ਬੈਠ ਜਾਂਦੀ। ਉਸ ਦੀ ਮਾਂ ਨੂੰ ਉਸਦੀ ਇਹ ਗੱਲ ਬਿਲਕੁਲ ਚੰਗੀ ਨਾ ਲੱਗਦੀ। ਕਹਿ ਦਿੰਦੀ, ਪ੍ਰੀਤ ਪੁੱਤ, ਅੱਗੇ ਤੂੰ ਚੰਗਾ ਭਲਾ ਮੇਰੇ ਨਾਲ ਕੰਮ ਕਰਵਾ ਦਿੰਦੀ ਸੀ, ਹੁਣ ਤੂੰ ਕੋਈ ਕੰਮ ਨਹੀਂ ਕਰਦੀ। ਪ੍ਰੀਤ ਬਹਾਨਾ ਮਾਰ ਦਿੰਦੀ, ਮੰਮੀ, ਹੁਣ ਸਕੂਲ ਦਾ ਕੰਮ ਹੀ ਬਹੁਤ ਜ਼ਿਆਦਾ ਦੇਣ ਲੱਗ ਪਏ ਨੇ, ਕਲਾਸ ਵੱਡੀ ਹੈ ਨਾ, ਇਹਦੇ ਕਰਕੇ। ਪ੍ਰੀਤ ਕੰਮ ਦਾ ਬਹਾਨਾ ਲਾ ਕੇ ਅੰਦਰ ਬੈਠ ਜਾਂਦੀ ਤੇ ਫੋਨ 'ਤੇ ਆਪਣੀਆਂ ਸਹੇਲੀਆਂ ਨਾਲ ਗੱਪਾਂ ਮਾਰੀ ਜਾਂਦੀ। ਸ਼ਾਮ ਨੂੰ ਜਦੋਂ ਉਸਦਾ ਡੈਡੀ ਘਰ ਆਉਂਦਾ ਤਾਂ ਉਸਦੇ ਆਉਣ ਤੋਂ ਪਹਿਲਾਂ ਉਹ ਕਿਸੇ ਨਾ ਕਿਸੇ ਕੰਮ ਨੂੰ ਹੱਥ ਪਾ ਕੇ ਬੈਠ ਜਾਂਦੀ। ਉਸਦਾ ਡੈਡੀ ਕਹਿ ਦਿੰਦਾ, ਪੁੱਤ, ਤੂੰ ਪੜ੍ਹਨ ਵੱਲ ਧਿਆਨ ਦਿਆ ਕਰ, ਕੰਮ 'ਚ ਬਹੁਤਾ ਧਿਆਨ ਨਾ ਦਿਆ ਕਰ। ਪ੍ਰੀਤ ਦੀ ਮਾਂ ਹੱਸ ਕੇ ਕਹਿ ਦਿੰਦੀ, ਹੁਣ ਹੀ ਲੱਗੀ ਆ ਕੰਮ, ਅੱਗੇ ਕਿਹੜਾ ਪਹਾੜੋਂ ਪੱਥਰ ਲਿਆਈ ਜਾਂਦੀ ਆ, ਜਿਹੜਾ ਤੁਸੀਂ ਲੱਗ ਪਏ ਹੋ ਉਹਨੂੰ ਪੰਪ ਦੇਣ। ਪ੍ਰੀਤ ਦੀ ਮੰਮੀ ਦੀ ਇਸ ਗੱਲ 'ਤੇ ਸਾਰੇ ਹੱਸਣ ਲੱਗ ਪੈਂਦੇ। ਸਮਾਂ ਆਪਣੀ ਚਾਲ ਚੱਲਦਾ ਗਿਆ। ਪ੍ਰੀਤ ਹੁਣ ਆਪਣੀ ਮੰਮੀ ਨਾਲ ਵੀ ਬਹੁਤ ਘੱਟ ਹੀ ਗੱਲਬਾਤ ਕਰਦੀ ਸੀ, ਬਸ ਫੋਨ ਲੈ ਕੇ ਅੰਦਰ ਵੜੀ ਬੈਠੀ ਰਹਿੰਦੀ। ਇੱਕ ਦਿਨ ਛੁੱਟੀ ਸੀ। ਪ੍ਰੀਤ ਦੀ ਸਹੇਲੀ ਸਿਮਰਨ ਉਹਨਾਂ ਦੇ ਘਰ ਆਈ। ਦੋਨੋਂ ਸਹੇਲੀਆਂ ਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ ਤੇ ਸਾਰਾ ਦਿਨ ਪਤਾ ਨਹੀਂ ਅੰਦਰ ਕੀ ਗੱਲਾਂ ਕੀਤੀਆਂ। ਬਾਹਰ ਉਹਨਾਂ ਦੀਆਂ ਗੱਲਾਂ ਕਿਸੇ ਨੂੰ ਵੀ ਸੁਣਾਈ ਨਾ ਦਿੱਤੀਆਂ। ਜਦੋਂ ਸ਼ਾਮ ਨੂੰ 4 ਕੁ ਵਜੇ ਸਿਮਰਨ ਜਾਣ ਲੱਗੀ ਤਾਂ ਪ੍ਰੀਤ ਦੀ ਮੰਮੀ ਨੂੰ ਕਹਿੰਦੀ, ਆਂਟੀ, ਅਸੀਂ ਸੁਬਾਹ ਜਲਦੀ ਸਕੂਲ ਜਾਣਾ, ਅੱਜ ਸਾਨੂੰ ਮੈਡਮ ਨੇ ਕਿਹਾ ਸੀ ਤੁਸੀਂ ਥੋੜ੍ਹਾ ਜਲਦੀ ਆ ਜਾਇਓ। ਤਾਂ ਪ੍ਰੀਤ ਦੀ ਮੰਮੀ ਕਹਿੰਦੀ, ਕੋਈ ਗੱਲ ਨਹੀਂ ਪੁੱਤ, ਕੱਲ੍ਹ ਜਿੰਨੇ ਵਜੇ ਮੈਡਮ ਨੇ ਕਿਹਾ ਤੁਸੀਂ ਓਨੇ ਵਜੇ ਚਲੀਆਂ ਜਾਇਓ। ਸਿਮਰਨ, ਪ੍ਰੀਤ ਅਤੇ ਉਹਨਾਂ ਦੀ ਸਹੇਲੀ ਸੁਖਪ੍ਰੀਤ ਤਿੰਨੋਂ ਬੜੀ ਜਲਦੀ ਸਕੂਲ ਚਲੀਆਂ ਗਈਆਂ। ਸਿਮਰਨ ਪ੍ਰੀਤ ਨੂੰ ਸਕੂਲ ਦੀ ਇੱਕ ਨੁੱਕਰ 'ਤੇ ਬਣੇ ਕਮਰੇ ਵੱਲ ਇਸ਼ਾਰਾ ਕਰਕੇ ਕਹਿੰਦੀ, ਆ ਜਾ, ਤੈਨੂੰ ਕਿਸੇ ਨਾਲ ਮਿਲਾਉਣਾ ਹੈ ਮੈਂ। ਤਾਂ ਪ੍ਰੀਤ ਕਹਿਣ ਲੱਗੀ, ਮੈਨੂੰ ਡਰ ਲੱਗਦਾ, ਮੈਂ ਨਹੀਂ ਜਾਣਾ ਉੱਥੇ। ਉਸਦੀ ਸਹੇਲੀ ਕਹਿਣ ਲੱਗੀ, ਕੋਈ ਨਹੀਂ ਉੱਥੇ, ਆ ਜਾ, ਤੈਨੂੰ ਕਿਸੇ ਨਵੇਂ ਮੈਂਬਰ ਨਾਲ ਮਿਲਵਾਵਾਂਗੀ। ਇਹ ਕਹਿ ਕੇ ਉਸ ਨੇ ਪ੍ਰੀਤ ਦੀ ਬਾਂਹ ਫੜ ਲਈ ਤੇ ਉਸ ਨੂੰ ਕਮਰੇ ਵਿੱਚ ਲੈ ਗਈ। ਜਿਉਂ ਹੀ ਉਸਨੇ ਦਰਵਾਜ਼ਾ ਖੜਕਾਇਆ ਤਾਂ ਅੰਦਰੋਂ ਕਿਸੇ ਨੇ ਸਿਮਰਨ ਦੀ ਬਾਂਹ ਫੜ ਕੇ ਉਸ ਨੂੰ ਅੰਦਰ ਖਿੱਚ ਲਿਆ। ਸਿਮਰਨ ਦੇ ਹੱਥ ਵਿੱਚ ਪ੍ਰੀਤ ਦਾ ਹੱਥ ਸੀ, ਇਸ ਕਰਕੇ ਦੋਨੋਂ ਜਣੀਆਂ ਅੰਦਰ ਚਲੀਆਂ ਗਈਆਂ। ਅੰਦਰ ਕਾਫੀ ਹਨੇਰਾ ਸੀ, ਪਰ ਥੋੜ੍ਹੀ-ਥੋੜ੍ਹੀ ਰੌਸ਼ਨੀ ਅੰਦਰ ਵੱਲ ਆ ਰਹੀ ਸੀ। ਪ੍ਰੀਤ ਦਾ ਸੰਧੂਰੀ ਚਿੱਟਾ ਰੰਗ ਹਨੇਰੇ ਵਿੱਚ ਚਮਕ ਰਿਹਾ ਸੀ। ਪ੍ਰੀਤ ਨੇ ਦੇਖਿਆ, ਅੰਦਰ ਉਹਨਾਂ ਦੀ ਕਲਾਸ ਦੇ ਹੀ ਦੋ ਮੁੰਡੇ ਮਣੀ ਤੇ ਰਾਜੂ ਪਹਿਲਾਂ ਤੋਂ ਹੀ ਬੈਠੇ ਸਨ। ਸਿਮਰਨ ਦੀ ਪਹਿਲਾਂ ਹੀ ਰਾਜੂ ਨਾਲ ਗੱਲ ਚੱਲਦੀ ਸੀ। ਮਣੀ ਅਕਸਰ ਸਿਮਰਨ ਨੂੰ ਇਹ ਗੱਲ ਕਹਿੰਦਾ ਰਹਿੰਦਾ ਕਿ ਮੈਨੂੰ ਤੇਰੀ ਸਹੇਲੀ ਪ੍ਰੀਤ ਬਹੁਤ ਪਸੰਦ ਹੈ, ਉਹਦੇ ਨਾਲ ਮੇਰੀ ਗੱਲ ਕਰਵਾ ਦੇ। ਸਿਮਰਨ ਨੇ ਮਣੀ ਦੇ ਕਹਿਣ 'ਤੇ ਪ੍ਰੀਤ ਨੂੰ ਇੱਥੇ ਲੈ ਆਂਦਾ। ਮਣੀ ਨੇ ਪ੍ਰੀਤ ਦੇ ਸਾਹਮਣੇ ਆਪਣੇ ਪਿਆਰ ਦਾ ਇਜ਼ਹਾਰ ਕੀਤਾ, ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਲੱਗਾ। ਪ੍ਰੀਤ ਉਸ ਦੀਆਂ ਗੱਲਾਂ ਵਿੱਚ ਆ ਗਈ ਤੇ ਉਸ ਨੇ ਵੀ ਮਣੀ ਨੂੰ ਹਾਂ ਕਹਿ ਦਿੱਤੀ। ਹੁਣ ਪ੍ਰੀਤ ਕੁਝ ਜ਼ਿਆਦਾ ਹੀ ਆਪਣੇ ਆਪ ਵਿੱਚ ਮਸਤ ਰਹਿਣ ਲੱਗ ਪਈ ਸੀ, ਜਿਵੇਂ ਉਹਨੂੰ ਜੱਗ ਵਸਤੇ ਦਾ ਤਾਂ ਕੋਈ ਪਤਾ ਹੀ ਨਾ ਹੋਵੇ। ਘਰਦਿਆਂ ਨਾਲ ਵੀ ਬਹੁਤਾ ਰਲ ਮਿਲ ਕੇ ਨਹੀਂ ਬੈਠਦੀ ਸੀ। ਪ੍ਰੀਤ ਨੇ 12ਵੀਂ ਕਲਾਸ ਪਾਸ ਕਰ ਲਈ ਸੀ ਤੇ ਹੁਣ ਉਸ ਨੇ ਕਾਲਜ ਵਿੱਚ ਦਾਖਲਾ ਲੈ ਲਿਆ ਸੀ। ਮਣੀ ਵੀ ਉਸ ਦੇ ਕਾਲਜ ਵਿੱਚ ਹੀ ਪੜ੍ਹਨ ਲੱਗ ਪਿਆ ਸੀ। ਦੋਨਾਂ ਦਾ ਪਿਆਰ ਇੰਨਾ ਜ਼ਿਆਦਾ ਵੱਧ ਗਿਆ ਕਿ ਪੜ੍ਹਾਈ ਵੱਲ ਤਾਂ ਉਹ ਹੁਣ ਬਿਲਕੁਲ ਵੀ ਧਿਆਨ ਨਹੀਂ ਦਿੰਦੇ ਸੀ। ਦੋਨੋਂ ਇੱਕ ਹੋਣਾ ਚਾਹੁੰਦੇ ਸੀ। ਮਣੀ ਨੇ ਪ੍ਰੀਤ ਨੂੰ ਕਿਹਾ, ਆਪਾਂ ਆਪਣੇ ਘਰਦਿਆਂ ਨਾਲ ਗੱਲ ਕਰਾਂਗੇ। ਤੂੰ ਆਪਣੇ ਘਰਦਿਆਂ ਨਾਲ ਗੱਲ ਕਰੀਂ ਤੇ ਮੈਂ ਆਪਣੇ ਘਰਦਿਆਂ ਨਾਲ ਗੱਲ ਕਰਾਂਗਾ। ਮਣੀ ਮਿਸਤਰੀਆਂ ਦਾ ਮੁੰਡਾ ਸੀ। ਪ੍ਰੀਤ ਨੇ ਘਰੇ ਗੱਲ ਕੀਤੀ ਤਾਂ ਉਸ ਦਾ ਡੈਡੀ ਅੱਗ ਬਬੂਲਾ ਹੋ ਗਿਆ। ਰੌਲਾ ਪਾਉਣ ਲੱਗਾ, ਕਹਿਣ ਲੱਗਾ, ਨਾ ਮੈਂ ਜੱਟ ਜ਼ਿਮੀਂਦਾਰ ਹੋ ਕੇ ਆਪਣੀ ਧੀ ਨੂੰ ਤਰਖਾਣਾਂ ਦੇ ਘਰੇ ਵਿਆਹ ਦਿਆਂ? ਇਹ ਕਦੇ ਨਹੀਂ ਹੋ ਸਕਦਾ। ਕੁੜੀਏ, ਅੱਜ ਤੋਂ ਬਾਅਦ ਇਹ ਗੱਲ ਦੁਬਾਰਾ ਮੁੜ ਕੇ ਘਰ ਵਿੱਚ ਨਾ ਕਰੀਂ। ਪ੍ਰੀਤ ਨੂੰ ਆਪਣੇ ਡੈਡੀ ਦੀ ਇਹ ਗੱਲ ਸੁਣ ਕੇ ਬੜਾ ਗੁੱਸਾ ਆਇਆ। ਪ੍ਰੀਤ ਨੇ ਫੋਨ ਕਰਕੇ ਮਣੀ ਨੂੰ ਸਭ ਕੁਝ ਦੱਸ ਦਿੱਤਾ। ਮਣੀ ਕਹਿਣ ਲੱਗਾ, ਮੈਂ ਆਪਣੇ ਘਰਦਿਆਂ ਨਾਲ ਗੱਲ ਕੀਤੀ ਸੀ, ਸਾਡੇ ਘਰਦਿਆਂ ਨੂੰ ਆਪਣੇ ਵਿਆਹ ਕਰਵਾਉਣ 'ਚ ਕੋਈ ਇਤਰਾਜ਼ ਨਹੀਂ ਹੈ। ਪ੍ਰੀਤ ਨੂੰ ਕਹਿਣ ਲੱਗਾ, ਪ੍ਰੀਤ, ਆਪਾਂ ਘਰੋਂ ਭੱਜ ਕੇ ਵਿਆਹ ਕਰਵਾ ਲੈਂਦੇ ਹਾਂ, ਮੇਰੇ ਘਰਦਿਆਂ ਨੂੰ ਤਾਂ ਕੋਈ ਇਤਰਾਜ਼ ਨਹੀਂ, ਫਿਰ ਆਪਾਂ ਮੇਰੇ ਘਰੇ ਰਹਿਣ ਲੱਗ ਪਵਾਂਗੇ। ਪ੍ਰੀਤ ਨੇ ਉਸ ਨੂੰ ਹਾਂ ਕਹਿ ਦਿੱਤੀ। ਦੋਨਾਂ ਨੇ ਘਰੋਂ ਭੱਜ ਕੇ ਵਿਆਹ ਕਰਵਾ ਲਿਆ। ਪ੍ਰੀਤ ਸ਼ਾਮ ਤੱਕ ਜਦੋਂ ਘਰੇ ਨਾ ਆਈ ਤਾਂ ਉਸ ਦੀ ਮੰਮੀ ਡੈਡੀ ਤੇ ਉਸ ਦੇ ਭਰਾ ਉਸ ਨੂੰ ਉਡੀਕਦੇ ਰਹੇ। ਉਸ ਦਾ ਫੋਨ ਵੀ ਵਾਰ-ਵਾਰ ਲਗਾਉਂਦੇ ਰਹੇ, ਪਰ ਉਸ ਦਾ ਫੋਨ ਸਵਿੱਚ ਆਫ ਆ ਰਿਹਾ ਸੀ। ਪ੍ਰੀਤ ਦੀ ਮੰਮੀ ਕਹਿਣ ਲੱਗੀ, ਪ੍ਰੀਤ ਨੇ ਤਾਂ ਉਹੀ ਕੰਮ ਕਰ ਲਿਆ ਜਿਸ ਦਾ ਆਪਾਂ ਨੂੰ ਡਰ ਸੀ। ਉਸਨੇ ਜ਼ਰੂਰ ਉਸ ਮੁੰਡੇ ਨਾਲ ਵਿਆਹ ਕਰਵਾ ਲਿਆ ਹੋਣਾ, ਕਿਉਂਕਿ ਆਪਾਂ ਵਿਆਹ ਦੇ ਖਿਲਾਫ ਸੀ। ਹੁਣ ਪ੍ਰੀਤ ਦਾ ਡੈਡੀ ਤੇ ਪ੍ਰੀਤ ਦੇ ਭਰਾ ਵੀ ਇਹ ਗੱਲ ਚੰਗੀ ਤਰ੍ਹਾਂ ਸਮਝ ਚੁੱਕੇ ਸੀ। ਉਹਨਾਂ ਨੇ ਪ੍ਰੀਤ ਨੂੰ ਬਿਲਕੁਲ ਨਾ ਲੱਭਿਆ। ਇੱਧਰ ਮਣੀ ਪ੍ਰੀਤ ਨਾਲ ਵਿਆਹ ਕਰਵਾ ਕੇ ਉਸ ਨੂੰ 40 ਦਿਨਾਂ ਲਈ ਆਪਣੀ ਮਾਸੀ ਦੇ ਪਿੰਡ ਲੈ ਗਿਆ। ਮਣੀ ਦੀ ਮਾਸੀ ਪ੍ਰੀਤ ਨੂੰ ਘੱਟ ਹੀ ਬੁਲਾਉਂਦੀ ਚਲਾਉਂਦੀ ਸੀ, ਉਸ ਨੂੰ ਚੰਗਾ ਨਹੀਂ ਸਮਝਦੀ ਸੀ। ਪਰ ਪ੍ਰੀਤ ਨੇ ਸੋਚਿਆ, ਚਲੋ 40 ਦਿਨ ਦੀ ਤਾਂ ਗੱਲ ਹੈ, ਉਸ ਤੋਂ ਬਾਅਦ ਅਸੀਂ ਮਣੀ ਦੇ ਘਰ ਚਲੇ ਜਾਵਾਂਗੇ। 40 ਦਿਨਾਂ ਬਾਅਦ ਜਦੋਂ ਦੋਨੋਂ ਆਪਣੇ ਘਰ ਗਏ ਪ੍ਰੀਤ ਨੇ ਜਦੋਂ ਆਪਣੇ ਘਰ ਜਾ ਕੇ ਆਪਣੀ ਸੱਸ ਦੇ ਪੈਰੀਂ ਹੱਥ ਲਾਏ ਤਾਂ ਉਸ ਦੀ ਸੱਸ ਨੇ ਉਸ ਨੂੰ ਪਿਆਰ ਨਾ ਦਿੱਤਾ। ਜਦੋਂ ਮਣੀ ਨੇ ਆਪਣੀ ਮੰਮੀ ਦੇ ਪੈਰੀਂ ਹੱਥ ਲਾਏ ਤਾਂ ਉਸ ਨੇ ਮਣੀ ਨੂੰ ਘੁੱਟ ਕੇ ਆਪਣੇ ਗਲ ਨਾਲ ਲਾ ਲਿਆ। ਇਹ ਸਭ ਕੁਝ ਦੇਖ ਕੇ ਪ੍ਰੀਤ ਨੂੰ ਬਿਲਕੁਲ ਵੀ ਚੰਗਾ ਨਾ ਲੱਗਾ। ਪ੍ਰੀਤ ਨੂੰ ਆਉਂਦਿਆਂ ਨੂੰ ਹੀ ਉਸ ਦੀ ਸੱਸ ਨੇ ਘਰ ਦਾ ਸਾਰਾ ਕੰਮ ਸਮਝਾ ਦਿੱਤਾ। ਪ੍ਰੀਤ ਸੋਚ ਰਹੀ ਸੀ ਕਿ ਮੇਰੀ ਸੱਸ ਮੈਨੂੰ ਬੜੇ ਚਾਅ ਨਾਲ ਚੌਂਕੇ ਚੜ੍ਹਾਵੇਗੀ, ਪਹਿਲਾਂ ਕੋਈ ਮਿੱਠੀ ਚੀਜ਼ ਬਣਵਾਵੇਗੀ, ਪਰ ਉਸ ਦੀ ਸੱਸ ਨੇ ਆਉਂਦਿਆਂ ਹੀ ਉਸ ਨੂੰ ਭਾਂਡਿਆਂ ਦੇ ਢੇਰ 'ਤੇ ਬਿਠਾ ਦਿੱਤਾ। ਪ੍ਰੀਤ ਘਰ ਦਾ ਸਾਰਾ ਕੰਮ ਕਰਨ ਲੱਗ ਪਈ। ਉਸ ਦੀ ਸੱਸ ਫਿਰ ਵੀ ਉਸ ਨੂੰ ਸਿੱਧਾ ਨਾ ਬੋਲਦੀ। ਉਸ ਦੀ ਸੱਸ ਹਮੇਸ਼ਾ ਇਹੀ ਕਹਿੰਦੀ ਰਹਿੰਦੀ ਕਿ ਤੂੰ ਸਾਡੀ ਕਿੱਥੋਂ ਬਣ ਜਾਵੇਂਗੀ, ਜਦੋਂ ਤੂੰ ਆਪਣੇ ਮਾਂ-ਬਾਪ ਦੀ ਨਹੀਂ ਬਣੀ, ਜਿਨ੍ਹਾਂ ਨੇ ਤੈਨੂੰ ਪਾਲਿਆ ਪਲੋਸਿਆ, ਪੜ੍ਹਾਇਆ ਲਿਖਾਇਆ, ਇੰਨਾ ਵੱਡਾ ਕੀਤਾ ਤੇ ਉਹਨਾਂ ਨੂੰ ਛੱਡ ਕੇ ਆ ਗਈ ਆਂ, ਅਸੀਂ ਤੇਰੇ ਕੀ ਲੱਗਦੇ ਹਾਂ? ਆਪਣੀ ਸੱਸ ਦੀਆਂ ਇਹ ਗੱਲਾਂ ਪ੍ਰੀਤ ਦੇ ਮਨ ਵਿੱਚ ਬਹੁਤ ਚੁੱਭਦੀਆਂ, ਪਰ ਫਿਰ ਸੋਚਦੀ ਕਿ ਮੇਰੀ ਸੱਸ ਕਹਿ ਤਾਂ ਠੀਕ ਹੀ ਰਹੀ ਹੈ। ਪ੍ਰੀਤ ਨੂੰ ਆਪਣੀ ਗਲਤੀ ਦਾ ਪਛਤਾਵਾ ਹੋਣ ਲੱਗ ਪਿਆ ਸੀ। ਹੁਣ ਪਛਤਾਵੇ ਤੋਂ ਕੁਝ ਨਹੀਂ ਬਣਦਾ ਸੀਗਾ। ਦਿਨ ਬੀਤਦੇ ਗਏ ਤੇ ਸਾਵਣ ਦਾ ਮਹੀਨਾ ਆ ਗਿਆ। ਪ੍ਰੀਤ ਦੀ ਨਣਦ ਆਪਣੇ ਪੇਕੇ ਘਰ ਆਈ ਸੀ। ਉਸ ਦਾ ਪਹਿਲਾ ਸਾਵਣ ਸੀ। ਉਹ ਹਰ ਰੋਜ਼ ਤਿਆਰ ਹੋ ਕੇ ਤੀਆਂ ਵਿੱਚ ਜਾਂਦੀ। ਆਪਣੀ ਮੰਮੀ ਕੋਲ ਆ ਕੇ ਆਪਣੀਆਂ ਸਹੇਲੀਆਂ ਦੀਆਂ ਗੱਲਾਂ ਕਰਦੀ ਤਾਂ ਪ੍ਰੀਤ ਨੂੰ ਵੀ ਆਪਣੀਆਂ ਸਹੇਲੀਆਂ ਯਾਦ ਆਉਂਦੀਆਂ। ਫਿਰ ਇੱਕ ਦਿਨ ਉਸ ਦੀ ਸੱਸ ਤੇ ਉਸ ਦੀ ਨਣਦ ਸ਼ਹਿਰ ਗਈਆਂ। ਉਸ ਦੀ ਨਣਦ ਆਪਣੇ ਵਾਸਤੇ ਤਿੰਨ ਚਾਰ ਬੜੇ ਸੋਹਣੇ ਸੋਹਣੇ ਸੂਟ ਬਣਾ ਕੇ ਲੈ ਕੇ ਆਈ। ਇੱਕ ਸੂਟ ਆਪਣੀ ਸੱਸ ਵਾਸਤੇ ਲੈ ਕੇ ਆਈ, ਇੱਕ ਸੂਟ ਆਪਣੀ ਨਣਦ ਵਾਸਤੇ ਲੈ ਕੇ ਆਈ ਤੇ ਆਪਣੇ ਘਰ ਵਾਲੇ ਦੇ ਕੱਪੜੇ, ਹੋਰ ਨਿੱਕਾ ਮੋਟਾ ਕਾਫੀ ਸਮਾਨ ਤੇ ਬਿਸਕੁਟ ਕਢਾ ਕੇ ਲੈ ਕੇ ਆਈ। ਪ੍ਰੀਤ ਆਪਣੇ ਮਨ ਹੀ ਮਨ ਸੋਚ ਰਹੀ ਸੀ ਕਿ ਜੇ ਮੈਂ ਆਪਣੇ ਮਾਪਿਆਂ ਦੀ ਮਰਜ਼ੀ ਨਾਲ ਵਿਆਹ ਕਰਵਾਇਆ ਹੁੰਦਾ ਤਾਂ ਮੇਰਾ ਵੀ ਪਹਿਲਾ ਸਾਵਣ ਸੀ। ਮੇਰੀ ਮੰਮੀ ਨੇ ਵੀ ਮੈਨੂੰ ਇੰਨੇ ਚਾਵਾਂ ਨਾਲ ਲੀੜਾ ਕੱਪੜਾ ਲੈ ਕੇ ਦੇਣਾ ਸੀ। ਅੱਗੇ ਦੀਵਾਲੀ ਦਾ ਤਿਉਹਾਰ ਆ ਗਿਆ।
ਹੌਲੀ-ਹੌਲੀ।
ਪ੍ਰੀਤ ਦੇ ਘਰ ਵਾਲਾ ਆਪਣੀ ਮੰਮੀ ਨੂੰ ਕਹਿੰਦਾ, ਮੰਮੀ, ਮੈਂ ਤੇ ਪ੍ਰੀਤ ਭੈਣ ਕੋਲ ਨਾਲੇ ਮੈਂ ਮਿਲ ਆਵਾਂਗੇ ਤੇ ਨਾਲੇ ਭੈਣ ਨੂੰ ਦੀਵਾਲੀ ਦੇ ਆਵਾਂਗੇ। ਉਸ ਦੀ ਮੰਮੀ ਕਹਿੰਦੀ, ਠੀਕ ਹੈ ਮਣੀ, ਜਾ ਆਇਓ ਤੁਸੀਂ। ਜਦੋਂ ਪ੍ਰੀਤ ਦੀ ਸੱਸ ਉਸ ਦੀ ਨਣਦ ਨੂੰ ਫੋਨ ਕਰਕੇ ਦੱਸਿਆ ਕਿ ਇਸ ਵਾਰ ਤੈਨੂੰ ਦੀਵਾਲੀ ਦੇਣ ਪ੍ਰੀਤ ਤੇ ਮਣੀ ਆਉਣਗੇ, ਪ੍ਰੀਤ ਦੀ ਨਣਦ ਨੇ ਸਾਫ਼ ਇਨਕਾਰ ਕਰ ਦਿੱਤਾ। ਕਹਿਣ ਲੱਗੀ, ਮੇਰੇ ਕੋਲ ਇਹ ਉਧਲੀ ਹੋਈ ਜਨਾਨੀ ਨੂੰ ਲੈ ਕੇ ਕਦੇ ਨਾ ਆਇਆ ਜੇ, ਮੈਨੂੰ ਨਹੀਂ ਇਹ ਚੰਗੀ ਲੱਗਦੀ, ਨਾਲੇ ਮੈਂ ਆਪਣੇ ਸਹੁਰੇ ਘਰ ਵਿੱਚ ਆਪਣਾ ਨੱਕ ਵਢਾਉਣਾ, ਕੀ ਕਹਿਣਗੇ ਮੈਨੂੰ ਇਹ?
ਕਿ ਭਰਾ ਦੇ ਵਿਆਹ 'ਤੇ ਤਾਂ ਗਈ ਨਹੀਂ ਤੇ ਭਾਬੀ ਆ ਗਈ ਦੀਵਾਲੀ ਲੈ ਕੇ। ਨਹੀਂ ਮੰਮੀ, ਮੈਨੂੰ ਬਹੁਤ ਸ਼ਰਮ ਆਉਂਦੀ ਹੈ ਇਸ ਗੱਲ ਵਿੱਚ। ਮਣੀ ਨੇ ਆਉਣਾ ਹੋਇਆ ਤਾਂ ਇਕੱਲਾ ਆ ਸਕਦਾ, ਪਰ ਭਾਬੀ ਮੇਰੇ ਸਹੁਰੇ ਘਰ ਨਹੀਂ ਆਉਣੀ ਚਾਹੀਦੀ। ਪ੍ਰੀਤ ਨੂੰ ਇਸ ਗੱਲ ਦਾ ਪਤਾ ਨਹੀਂ ਸੀ। ਉਹ ਚਾਈਂ-ਚਾਈਂ ਤਿਆਰ ਹੋਣ ਲੱਗੀ ਕਿ ਚਲੋ ਨਣਦ ਦੇ ਪਿੰਡ ਜਾਵਾਂਗੇ, ਥੋੜ੍ਹਾ ਘੁੰਮ ਫਿਰ ਆਵਾਂਗੇ। ਜਦੋਂ ਪ੍ਰੀਤ ਦੀ ਸੱਸ ਨੇ ਉਸ ਨੂੰ ਆ ਕੇ ਕਿਹਾ ਕਿ ਪ੍ਰੀਤ, ਤੂੰ ਤਿਆਰ ਨਾ ਹੋ, ਤੂੰ ਨਹੀਂ ਜਾਣਾ ਦੀਵਾਲੀ ਦੇਣ। ਪ੍ਰੀਤ ਨੇ ਇੱਕਦਮ ਹੈਰਾਨ ਹੋ ਕੇ ਪੁੱਛਿਆ ਤਾਂ ਉਸ ਦੀ ਸੱਸ ਨੇ ਜੋ ਪ੍ਰੀਤ ਦੀ ਨਣਦ ਨੇ ਉਸ ਨੂੰ ਕਿਹਾ ਸੀ, ਉਹ ਪ੍ਰੀਤ ਨੂੰ ਦੱਸ ਦਿੱਤਾ। ਇਹ ਸੁਣ ਕੇ ਪ੍ਰੀਤ ਨਿਰਾਸ਼ ਹੋ ਗਈ ਤੇ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਉੱਚੀ-ਉੱਚੀ ਰੋਣ ਲੱਗ ਪਈ। ਹੁਣ ਉਹ ਬਹੁਤ ਪਛਤਾ ਰਹੀ ਸੀ ਕਿ ਮੈਂ ਇੱਕ ਮੁੰਡੇ ਦੇ ਪਿਆਰ ਦੀ ਖਾਤਰ ਕਿੰਨੇ ਰਿਸ਼ਤੇ ਕੁਰਬਾਨ ਚੜ੍ਹਾ ਦਿੱਤੇ। ਮੈਂ ਆਪਣੇ ਮਾਂ-ਬਾਪ ਦੇ ਪਿਆਰ ਵੱਲੋਂ ਵੀ ਗਈ, ਮੇਰੇ ਭਰਾ ਮੈਨੂੰ ਕਿੰਨਾ ਪਿਆਰ ਕਰਦੇ ਸੀ, ਮੈਂ ਉਹਨਾਂ ਵੱਲੋਂ ਵੀ ਗਈ, ਮੈਂ ਸਹੁਰਿਆਂ ਦੀਆਂ ਰਿਸ਼ਤੇਦਾਰੀਆਂ ਵੱਲੋਂ ਵੀ ਗਈ। ਹੁਣ ਨਾ ਤਾਂ ਮੈਨੂੰ ਕੈਦੀਆਂ ਵਾਂਗ ਪੂਰੀ ਜ਼ਿੰਦਗੀ ਇਸ ਘਰ ਵਿੱਚ ਹੀ ਗੁਜ਼ਾਰਨੀ ਪਵੇਗੀ, ਕਿਉਂਕਿ ਮੈਨੂੰ ਇਸ ਘਰ ਵਿੱਚੋਂ ਬਾਹਰ ਝਾਕਣ ਤੱਕ ਦੀ ਇਜਾਜ਼ਤ ਨਹੀਂ ਹੈ। ਹੁਣ ਪ੍ਰੀਤ ਦੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਰਹਿ ਗਿਆ ਸੀ। ਪ੍ਰੀਤ ਸਾਰੀਆਂ ਕੁੜੀਆਂ ਨੂੰ ਇਹੀ ਸਲਾਹ ਦਿੰਦੀ ਕਿ ਵਿਆਹ ਕਰਵਾਉਣਾ ਹੈ ਤਾਂ ਆਪਣੇ ਮਾਂ-ਬਾਪ ਦੀ ਮਰਜ਼ੀ ਨਾਲ ਕਰਾਇਓ, ਨਹੀਂ ਸਾਰੀ ਜ਼ਿੰਦਗੀ ਖੁਸ਼ੀ-ਖੁਸ਼ੀ ਲੰਘੇਗੀ ਤੁਹਾਡੀ। ਜੇ ਮੇਰੇ ਵਾਂਗ ਘਰੋਂ ਭੱਜ ਕੇ ਵਿਆਹ ਕਰਵਾ ਲਿਆ ਤਾਂ ਤੁਸੀਂ ਵੀ ਮੇਰੇ ਵਾਂਗ ਸਹੁਰੇ ਘਰ ਵਿੱਚ ਕੈਦੀ ਬਣ ਕੇ ਤਾਅਨੇ ਮਿਹਣੇ ਸੁਣਨ ਲਈ ਰਹਿ ਜਾਓਗੀਆਂ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।